ਅਸ਼ੂਆ ਤੇ ਤੂੜੀ ਵਾਲੇ ਸ਼ੈੱਡ ਨੂੰ ਲੱਗੀ ਅੱਗ ਬੜੀ ਹੀ ਮੁਸ਼ਕਿਲ ਦੇ ਨਾਲ ਫਾਇਰ ਬ੍ਰਿਗੇਡ ਨੇ ਬੁਝਾਈ ਅੱਗ ਤੂੜੀ ਅਤੇ 30 ਕਿੱਲੇ ਨਾੜ ਸੜਕੀ ਹੋਈ ਸਵਾ ਜੀ ਹਾਂ ਇਸ ਵੇਲੇ ਦੀ ਵੱਡੀ ਖਬਰ ਫਤਿਹਗੜ੍ਹ ਚੂੜੀਆ ਡੇਰਾ ਰੋਡ ਤੋਂ ਉੱਪਰ ਲੱਗੀ ਅੱਗ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਡੰਗਰਾਂ ਦੇ ਸ਼ੈੱਡ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਅਤੇ 30 30 ਏਕੜ ਕਣਕ ਦਾ ਜਿਹੜਾ ਨਾੜ ਉਸ ਨੂੰ ਅਚਾਨਕ ਅੱਗ ਲੱਗ ਗਈ ਜਿਸ ਨਾਲ ਲੱਖਾਂ ਦਾ ਨੁਕਸਾਨ ਹੋਣ ਦਾ ਖਦਮਾ ਲੱਖਾਂ ਦਾ ਨੁਕਸਾਨ ਵੀ ਹੋਇਆ ਹੈ ਉਤੇ ਸ਼ੈੱਡ ਅੰਦਰ ਬੱਜੇ ਡੰਗਰਾਂ ਨੂੰ ਮੁਸ਼ਕਿਲ ਨਾਲ ਬਚਾਇਆ ਗਿਆ ਹੈ ਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਇਸ ਸਬੰਧੀ ਪੀਰੀਅਡ ਰਣਜੀਤ ਸਿੰਘ ਪੁੱਤਰ ਅਗਵੀਰ ਸਿੰਘ ਨੇ ਜਾਣਕਾਰੀ ਦਿੰਦੇ ਦਿੰਦੇ ਉਹਨਾਂ ਨੇ ਉਹਨਾਂ ਦੇ ਗਵਾਂਡੀਆਂ ਹੀ ਉਹਨਾਂ ਦੇ ਸ਼ੈੱਡ ਨੂੰ ਅੱਗ ਲਗਾਈ ਹੈ ਜਿਸ ਨਾਲ ਉਹਨਾਂ ਦੀ ਅੰਪਈ ਅੰਦਰ ਧੂੜੀ ਜਿਹੜੀ ਸੜ ਕੇ ਸੁਆਹ ਹੋ ਗਈ ਹੈ ਸ਼ੈੱਡ ਸ਼ੈੱਡ ਦੇ ਨਾਲ ਲੱਗਦੇ ਜ਼ਮੀਨ ਵਾਲੇ ਕਿਸਾਨ ਗੁਰਚਰਨ ਸਿੰਘ ਅਤੇ ਸੁਜੀਤ ਸਿੰਘ ਨੇ ਦੱਸਿਆ ਹੈ ਕਿ ਦਾਣਾ ਮੰਡੀ ਵੱਲੋਂ ਅੱਗ ਅੱਗ ਆਈ ਹੈ ਇਸ ਨਾਲ ਉਹਦਾ 18 ਏਕੜ ਕਣਕ ਦੀ ਨਾੜ ਜਿਹੜੀ ਸੜ ਕੇ ਸੁਆਹ ਹੋ ਗਈ ਜਦ ਕੀ surjeet singh ਨੇ ਦੱਸੇ ਕੀ ਉਸ ਨੂੰ ਅੱਗ ਲੱਗਨ ਤੂੜੀ ਨੂੰ ਅੱਗ ਲੱਗਨ ਨਾ ਰੂੜੀ ਰੂੜੀ ਵੀ ਸੜ ਕੇ ਜਿਹੜੀ ਕੀ ਇਹਨਾਂ ਦੀ ਸੁਆਹ ਹੋ ਗਈ। ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗਵਾਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ ਸਾਡੇ ਨਾਲ ਮੜਾ ਜਾ ਐਵੇਂ ਥਾਣੇ ਰੋਸ ਕੇ ਦੇ ਥਾਣੇ ਭੱਜ ਗਈ ਕਹਿੰਦੀ ਆਪਣੇ ਡੰਗਰ ਖੋਲ ਨਾ ਮੈਂ ਵੀਹਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੀ ਆਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ ਕੋਈ ਗੱਲਬਾਤ ਨਹੀਂ ਹੋਈ ਸਵੇਰ ਤੁਹਾਡੇ ਕਿੰਨਾਂ ਦੀ ਜਗਾ ਤੇ ਬੱਜੀ ਸਾਡੇ ਆਪਣੇ ਜਗਾ ਚ ਬੱਜਿਆ ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਬੱਜੇ ਸੀ ਕੱਲ ਦੇ 2 ਘੜੀਆਂ ਵੈਸੇ ਤੂੜੀ ਪਾਉਣ ਵਾਤੇ ਕਹਿੰਦੀ ਇਥੇ ਖੋਲਣੇ ਹੈ ਕਿ ਨਹੀਂ ਖੋਲਣੇ ਤੁਹਾਨੂੰ ਸ਼ੱਕ ਆ ਪਾਣੀ ਸ਼ੱਕ ਨਹੀਂ ਹੈ ਭਾਜੀ ਸਾਡੇ ਸਾਹਮਣੇ ਭੱਜ ਕੇ ਗਈ ਹੈ ਮੈਂ ਆਇਆ ਮੈਂ ਆ ਵੇਖਿਆ ਇਹਨੂੰ ਭੱਜੀ ਆ ਆ ਵੇਥੋਂ ਭੱਜ ਕੇ ਗਈ ਇਹਨੇ ਜਾਨ ਪੁੱਜ ਕੇ ਅੱਗ ਲਾਈ ਇਹਨੇ ਲਵਾਈ ਆ ਕਿੰਨਾ ਕੁ ਨਛਾ ਹੋਇਆ ਭਾਜੀ 14 ਟਰਾਲੀਆਂ ਤੂੜੀ ਬਾਕੀ ਤੁਸੀਂ ਵੇਖ ਲੋ ਕੀ ਬਣ ਰਿਹਾ ਡੰਗਰ ਬੜੀ ਮੁਸ਼ਕਲ ਨਾਲ ਪਹੁੰਚਾਇਆ 14 15 ਬੰਦੇ ਆਏ ਭਾਰ ਉਹਨਾਂ ਦਾ ਜਾਨ ਥੱਕੇ ਨਾ ਡੰਗਰ ਪਾਣੀ ਬੜਾ ਰੋੜਿਆ ਨਹੀਂ ਗੱਲ ਪ 14 ਟਰਾਲੀਆਂ ਤੂੜੀ ਆ ਭਾਜੀ ਬਾਕੀ ਵੇਖ ਲੋ ਜੋ ਬਾਲੀਗਟਾ ਜਿੰਨਾ ਵੀ ਨੁਕਸਾਨ ਸਾਰਾ ਟੂਲ ਕਰ ਲੈ ਸਭ ਡੰਗਰ ਅੰਦਰ ਬੱਜੇ ਹਾਂਜੀ ਹਾਂਜੀ ਡੰਗਰ ਮੈਂ ਆਪ ਕੱਢੇ ਆਂਗੇ ਸਾਨੂੰ ਇਹ ਮੇਜਰ ਨੇ ਫੋਨ ਕੀਤਾ ਵੈਲਡਿੰਗ ਆਵੇ ਹਾਂਜੀ ਅਸੀਂ ਪਹਿਲਾਂ ਡੰਗਰ ਕੱਢੇ ਆਏਗਾ ਜਿਹੜਾ ਨੁਕਸਾਨ ਹੋ ਤੇ ਹੋ ਹੀ ਗਿਆ ਤੇ ਡੰਗਰ ਤੇ ਪਚਾਈਏ ਡੰਗਰ ਤੇ ਪਚਾਉਣੇ ਇਹ ਵੇਖ ਕੇ ਸਾਨੂੰ ਜੂਬੂਆ ਮਾਰ ਕੇ ਜੰਦਰਾਂ ਮਾਰ ਕੇ ਜਨਾਨੀ ਭੱਜ ਗਈ ਆ ਰਜਨੀਪਾਲਾ ਜਿਹੜੀ ਹਾਂਜੀ ਜਦੋਂ ਅੱਗ ਲੱਗੀ ਇਹ ਤੇ ਘਰਾਂ ਸਾਨੂੰ ਕਹਿੰਨੇ ਦੱਸਿਆ ਨਹੀਂ ਹੈ ਦੱਸਿਆ ਤਾਂ ਅਸੀਂ ਘਰੋਂ ਭੱਜ ਆਏ ਸੀ ਤੇ ਜੇਤੇ ਆਣ ਕੇ ਅਸੀਂ ਸਾਬਕਾ ਵੇਖਿਆ ਡੰਗਰਵੱਛਾ ਕੱਢਿਆ ਮਹਾ ਬਚੇ ਆ ਥੋੜੀ ਸਾਰੀ ਸਾਡੀ ਸੜ ਗਈ ਆ 14-15 ਟਰਾਲੀਆਂ ਅਸੀਂ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ ਰਾਤੀ ਚੰਗੀ ਭਰੀ ਥੋੜੀ ਪਾਈ ਆ ਕੋਈ ਗੱਲ ਬਾਤ ਨਹੀਂ ਆ ਜੋ ਸਾਰੀ ਸਵਾਹ ਹੋ ਗਈ ਸੜ ਕੇ ਆਣ ਕੇ ਵੇਖ ਲੋ ਕੋਈ ਭਲ ਤੇ ਥੋੜੀ ਰਾਤੀ ਪਾਈ ਹਾਂਜੀ ਰਾਤੀ ਪਾਈ ਹੈ ਬਾਕੀ ਕੱਲ ਪਾਈ ਸੀ ਥੋੜੀਆਂ ਟਰਾਲੀਆਂ ਪਈਆਂ ਸੀ ਬਾਕੀ ਆ ਕੇ ਵੀ ਲੱਗੀ ਕੋਈ ਗੱਲ ਬਾਤ ਇਧਰ ਪਾ ਪਾਣੀ ਪਾ ਕੇ ਅਸੀਂ ਕੋਈ ਗੱਲ ਬਾਤ ਇਨੇ ਚਾਰ ਪੁੱਜ ਕੇ ਮੈਂ ਅੱਗ ਲਾਈ ਰੱਖੀ ਪਾਹ ਚਾਰ ਪੁੱਜ ਕੇ ਮੇਰੇ ਸਾਹਮਣੇ ਪੱਟੀ ਵੀ ਆਉਣ ਗਿਆ ਪਤਰਨ ਤੋਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ ਦੇਖਿਆ ਕਿ ਆਕੇ ਤੋੜੀ ਨੂੰ ਅੱਗ ਲੱਗੀ ਹੋਈ ਏ ਤੁਹਾਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਹੀਂ ਅਜੇ ਤੇ ਕੰਟਰੋਲ ਨਹੀਂ ਹੈਗਾ ਸਰ ਇਹ ਕਰ ਰਹੇ ਆ ਕੰਟਰੋਲ ਆਪਾਂ ਕਰਕੇ ਜਾਵਾਂਗੇ ਜੋ ਵੀ ਹੋਏਗਾ ਆਪਣਾ ਸੱਲੀ ਬਖਸ਼ ਕੰਮ ਕਰਕੇ ਫਿਰ ਜਾਵਾਂਗਾ ਮੇਰਾ ਨਾਮ ਗਚਨ ਸਿੰਘ ਹੈ ਜੀ ਇਹ ਨਾੜ ਸਾਰਾ ਹੀ ਖਲੋਤਾ ਸਾਡਾ ਜੇ ਤੂਰੀ ਬੰਡ ਵਾਲੀ ਸੀ ਇਹ ਘਟੋਗਾ 17 18 ਕਿੱਲੇ ਦੇ ਲਾਗੇ ਨਾੜ ਅਗੇ ਖਲੋਤਾ ਸਾਡਾ ਤੇ ਠੇਕੇ ਦੇ ਸਾਡੇ ਕੋਲ ਜ਼ਮੀਨ ਹੈ ਇਹ ਅੱਗ ਪਹਿਲਾਂ ਦੇ ਮੰਡੀ ਵਾਲੇ ਪਾਸੋਂ ਆਈ ਆ ਸਾਈਡ ਵੱਲੋਂ ਉਤਰੋ ਪਲਟੀ ਪਲਟੀ ਅੰਦੇ ਗਾਂ ਆਈ ਆ ਸਾਨੂੰ ਤਾਂ ਪਤਾ ਲੱਗਾ ਪਿੰਡ ਦੇ ਤੋਂ ਅਸੀਂ ਟਰੈਕਟਰ ਭਜਾਇਆ ਹਥੋਂ ਵੀ ਅਸੀਂ ਬੂਟੇ ਪਚਾਲੀਏ ਤੇ ਬੋਰਨਾ ਛੱਡ ਗਏ ਪਰ ਅਗਲੇ ਯੋਰ ਹਵਾ ਦਾ ਜਿਹੜਾ ਉਹ ਜੱਕਦਮ ਹੋ ਗਿਆ ਟਰੈਕਟਰ ਪੁਝਾ ਕੇ ਕੱਢਿਆ ਬੂਟੇ ਵੀ ਸੜ ਗਏ ਆ ਪਪਲਰ ਦੇ ਸਾਰੇ ਉਹ ਵੀ ਨਿਪੇਟ ਚਾ ਚੱਲਿਆ ਉਹ ਵੀ ਨਿਪੇਟ ਚਾ ਚੱਲਿਆ ਟਰੈਕਟਰ ਜੀ ਤੇ ਮੈਂ ਫੇਰਾ ਲਾਇਆ ਇੱਥੇ ਥੋੜਾ ਜਿਆ ਪਰ ਮੈਨੂੰ ਕੱਢਣਾ ਪਿਆ ਦਵਾ ਦਾ ਪੁਝਾ ਤੇ 20 ਕਿੱਲੇ ਦੇ ਲਾਗੇ ਮਤਲਬ ਨਾੜਾ ਲੱਗ ਲੱਗੇ ਸੜ ਗਿਆ ਸਾਡੇ ਲੱਗ ਲੱਗੇ 17 18 ਕਿੱਲੇ ਸਾਡਾ ਅਜੇ ਤੂੜੀ ਬੰਨਣ ਵਾਲੀ ਸੀ ਲਾੜੋ ਹਿਸਾਬ ਕੀ ਪਹਿਲੇ ਹੀ ਥੇਤੇ ਤੇ ਬੜਾ ਵੱਡਾ ਨਸਾਲ ਹੋਇਆ ਜੀ ਜਸਜੀਤ ਸਿੰਘ ਜੀ ਧੰਨ ਕੀ ਸਾਡੀ ਇਹ ਤੇ ਰੂੜੀ ਆ ਪੰਨਿਆਂ ਚਾ ਕੇ ਲੈ ਆਉਣ ਵਾਲੀ ਤੇ ਉਹਦੇ ਕਰਕੇ ਅਸੀਂ ਨਾਲ ਨੂੰ ਅੱਗ ਲੱਗੀ ਤੇ ਨਾਲ ਸਾਡਾ ਇਨਸਾਨ ਕਾਫੀ ਹੋ ਗਿਆ ਹਾਂਜੀ ਕਿਹਦਾ ਪਤਾ ਲੱਗਾ ਕਿ ਅੱਗ ਲੱਗੀ ਅਧਾਨੀ ਤੇ ਦੁਕਾਨ ਤੇ ਬੈਠੀ ਇੱਕ ਦਾਮੀ ਪਤਾ ਲੱਗਾ ਕਿ ਅੱਗ ਲੱਗੀ ਹਲੇ ਕੋਈ ਪਤਾ ਨ ਲੱਗਿਆ ਰੂੜੀ ਜਾਣਕਾਰੀ ਨਹੀਂ ਉਹਨਾਂ ਜਨ ਪੂਰਾ ਆ ਕੀ ਭੰਬੜ ਮਾ ਚੁੱਕੇ ਅੱਗ ਦੇ ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਜ